ਸੱਚਾ ਪਾਤਸ਼ਾਹ, ਕਲਗੀਧਰ ਪਾਤਸ਼ਾਹ, ਗੁਰੂ ਮਹਾਰਾਜ।
ਕਿਸਾਨ ਆਪਣੀ ਫਸਲ ਨੂੰ ਪੁੱਤਾਂ ਦੇ ਵਾਂਗ ਪਾਲਦਾ ਏ। ਫਿਰ ਜਦੋਂ ਫਸਲ ਜਵਾਨ ਹੁੰਦੀ ਏ ਤਾਂ ਹਰ ਵੇਲੇ ਕਿਸਾਨ ਨੂੰ ਡਰ ਬਣਿਆ ਰਹਿੰਦਾ ਏ ਕਿ ਉਸ ਦੀ ਫਸਲ ਖਰਾਬ ਨਾ ਹੋ ਜਾਵੇ। ਫਿਰ ਜਦੋਂ ਫਸਲ ਪੱਕਦੀ ਏ ਤਾਂ ਕਿਸਾਨ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਏ, ਕਿਉਂਕਿ ਕਿਸਾਨ ਫਸਲ ਤੇ ਹੀ ਡਿਪੈਂਡ ਕਰਦਾ ਏ। 6-6 ਮਹੀਨਿਆਂ ਬਾਅਦ, ਸਾਲ-ਸਾਲ ਬਾਅਦ ਕਿਸਾਨ ਨੂੰ ਆਪਣੀ ਫਸਲ ਤੋਂ ਹੀ ਪੈਸੇ ਆਉਂਦੇ ਨੇ। ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਕੇ ਹੀ ਫਸਲਾਂ ਉਗਾਈਆਂ ਜਾਂਦੀਆਂ ਨੇ ਤੇ ਫਿਰ ਇਹੀ ਫਸਲ ਸਾਰੀ ਦੁਨੀਆ ਖਾਂਦੀ ਏ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਪਿਆਰੀ ਜਿਹੀ ਵੀਡੀਓ ਵਾਇਰਲ ਹੋ ਰਹੀ ਏ, ਜੋ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜੀ ਹਾਂ, ਇਸ ਵਿੱਚ ਇੱਕ ਕਿਸਾਨ ਆਪਣੀ ਫਸਲ ਵੱਢਣ ਲੱਗਾ ਏ ਤੇ ਵੱਢਣ ਤੋਂ ਪਹਿਲਾਂ ਫਿਰ ਕੀ ਅਰਦਾਸ ਕਰਦਾ ਪਿਆ ਏ, ਆਓ ਤੁਹਾਨੂੰ ਇਸ ਵਾਇਰਲ ਹੋ ਰਹੀ ਵੀਡੀਓ ਵੱਲ ਲੈ ਚੱਲਦੇ ਹਾਂ।
ਧੰਨ ਗੁਰੂ ਨਾਨਕ, ਸਾਡੀਆਂ ਭਰ ਜਾਣ ਬੋਰੀਆਂ ਦੀਆਂ ਬੋਰੀਆਂ। ਸੱਚਾ ਪਾਤਸ਼ਾਹ, ਕਲਗੀਧਰ ਪਾਤਸ਼ਾਹ, ਗੁਰੂ ਮਹਾਰਾਜ ਬਲ ਬਖਸ਼ੀਂ। ਦਾਤਰੀ ਚੱਲੇ ਸਿੰਘਾਂ ਦੀ ਅੱਜ ਮਹਾਰਾਜ ਲੱਗਣ ਲੱਗੇ ਆ। ਸੱਚਾ ਪਾਤਸ਼ਾਹ, ਕਿਸੇ ਦਾ ਫੋਨ ਨਾ ਆਵੇ ਵਿੱਚ, ਅਸੀਂ ਅੱਜ ਸਾਰੀ ਫਸਲ ਕੱਟ ਕੇ ਛੱਡਾਂਗੇ।
ਹਾਂਜੀ, ਜੇ ਤੁਸੀਂ ਵੀ ਹੋ ਕਿਸਾਨ ਦੇ ਪੁੱਤ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।